ਬਹੁਤ ਬੜੀ ਸੇਵਾ ਕਰਦੇ ਇਹਨਾਂ ਦੀ, ਬਹੁਤ ਵੱਡਾ ਯੋਗਦਾਨ ਹੈ। ਜਦੋਂ ਨੈਣਾ ਦੇਵੀ ਚਾਲਾ ਲੱਗਦਾ ਜੀ, ਔਰ ਜਿਹੜੇ ਅਸੀਂ ਤੁਹਾਡੇ ਨਗਰ ਦੇ ਵਿੱਚ ਪਹਿਲੀ ਵਾਰ ਆਏ ਸੀ, ਇਸ ਵਾਰ ਪਹਿਲੀ ਵਾਰ ਗਜਾ ਕਰਨ ਆਏ ਸੀਗੇ। ਅਸੀਂ ਉਹੀ ਆ ਜੀ ਝਾਂਜਰਾਂ ਵਾਲੇ, ਜਿਹੜੀ ਸੰਗਤ ਤੁਹਾਡੇ ਨਗਰ ਦੀ ਕਹਿੰਦੀ ਨਾ ਬਾਬੇ ਝਾਂਜਰਾਂ ਵਾਲੇ, ਅਸੀਂ ਉਹੀ ਆ ਝਾਂਜਰਾਂ ਵਾਲੇ। ਸਾਡਾ ਰੂਪ ਬਦਲਿਆ ਹੋਇਆ, ਜਦੋਂ ਰੂਪ ਆਉਂਦਾ ਤਾਂ ਪੂਰਾ ਆਉਂਦਾ, ਉਹਨਾਂ ਦਾ ਆਉਂਦਾ, ਉਹਨਾਂ ਦੀ ਰਜ਼ਾ ਨਾਲ ਚੱਲਣਾ ਪੈਂਦਾ ਹੈ। ਸੰਗਤ ਜੀ, ਤੀਹ ਸਾਲ ਹੋ ਗਏ ਨੇ ਤੁਹਾਡੇ ਸਹਿਯੋਗ ਦੇ ਨਾਲ ਲੰਗਰ ਚੱਲਦਿਆਂ ਨੂੰ। ਨੈਣਾ ਦੇਵੀ ਚਾਲੇ ਦੇ ਵਿੱਚ ਦਸ ਦਿਨ ਚੌਵੀ ਘੰਟੇ ਹਰ ਪ੍ਰਕਾਰ ਦਾ ਲੰਗਰ ਲੱਗਦਾ ਹੈ। ਔਰ ਸੰਗਤ ਜੀ, ਅਸੀਂ ਤਾਂ ਬੇਨਤੀ ਕਰਦੇ ਹਾਂ, ਜਿਹੜੀ ਸੰਗਤ ਅਜੇ ਤੱਕ ਉਸ ਲੰਗਰ ਦੇ ਵਿੱਚ ਨਹੀਂ ਪਹੁੰਚੀ, ਵੈਸੇ ਤਾਂ ਸਾਡੇ ਫੌਜੀ ਸਾਹਿਬ ਹੋਰ ਵੀ ਬਹੁਤ ਸਾਰੇ ਸੇਵਾਦਾਰ ਨੇ ਜਿਹੜੇ ਕਿ ਸਾਡੇ ਉਸ ਆਪ ਜੀ ਦੇ ਲੰਗਰ ਦੇ ਵਿੱਚ, ਸਾਡਾ ਨਹੀਂ ਜੀ, ਅਸੀਂ ਕੁਝ ਨਹੀਂ ਪਾਉਂਦੇ, ਅਸੀਂ ਕੁਝ ਨਹੀਂ ਪਾਉਂਦੇ ਜੀ, ਇਹ ਤੁਹਾਡਾ ਹੀ ਹੈ। ਤੁਸੀਂ ਆਪਣੇ ਲੰਗਰ ਦੇ ਵਿੱਚ ਆਣਾ, ਆਪਣਾ ਸਮਝ ਕੇ ਆਣਾ, ਪਰਾਇਆ ਨਹੀਂ, ਆਪਣਾ ਸਮਝ ਕੇ ਆਉਣਾ। ਹੱਥ ਬੰਨ ਕੇ ਤੁਹਾਡੀ ਬੇਨਤੀ ਹੈ ਜੀ, ਤੁਹਾਡੇ ਅੱਗੇ ਸੰਗਤਾਂ ਨੂੰ ਸੀਸ ਝੁਕਾਉਂਦੇ ਹੋਏ ਹਰ ਸਾਲ ਜਦੋਂ ਢਾਬਾ ਆਉਂਦਾ ਜੀ, ਢਾਬੇ ਤੇ ਆਪਣਾ ਲੰਗਰ ਹੈ, ਫੌਜੀ ਸਾਹਿਬ ਜਾਣਦੇ ਨੇ, ਹਰ ਤਰ੍ਹਾਂ ਦਾ ਪ੍ਰਬੰਧ ਆ ਉੱਥੇ ਸੰਗਤਾਂ ਨੂੰ ਬੈਠਣ ਦੇ ਲਈ, ਸੰਗਤਾਂ ਦੇ ਆਰਾਮਦਾਇਕ ਲਈ, ਔਰ ਕਿਸੇ ਨੂੰ ਕਿਉਂਕਿ ਉਸ ਟਾਈਮ ਸਮਾਂ ਗਰਮੀ ਦਾ ਹੁੰਦਾ ਜੀ, ਦਵਾਈ ਬੂਟੀ ਦੀ ਲੋੜ ਹੋਵੇ ਉਹ ਵੀ ਫ੍ਰੀ ਹੁੰਦੀ ਹੈ। ਕਿਸੇ ਦੇ ਸੱਟ ਫੇਟ ਲੱਗ ਜੇ, ਆਪਣੇ ਆਨੰਦਪੁਰ ਤੋਂ ਲੈ ਕੇ ਮਾਂ ਦੇ ਮੰਦਿਰ ਤੱਕ ਕਿਸੇ ਨੂੰ ਕਿਸੇ ਦੀ ਤਕਲੀਫ ਹੋਵੇ, ਸਾਡੇ ਟੈਲੀਫੋਨ ਨੰਬਰ ਅਸੀਂ ਪਰਚੀਆਂ ਤੇ ਦਿੰਨੇ ਹੁੰਨੇ ਆ ਜੀ। ਉਹਨਾਂ ਟੈਲੀਫੋਨਾਂ ਸਾਡੇ ਕੋਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਸਾਨੂੰ ਸਮੱਸਿਆ ਦੱਸ ਸਕਦੇ ਹੋ, ਸਾਨੂੰ ਆਹ ਸਮੱਸਿਆ ਜੀ, ਅਸੀਂ ਤੁਹਾਡੇ ਕੋਲ ਉਸ ਹਿਸਾਬ ਦਾ ਬੰਦਾ ਭੇਜਦੇ ਹਾਂ ਜੀ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਇਹ ਲੰਗਰ ਤੁਹਾਡਾ ਜੀ, ਲੰਗਰ ਸਾਡਾ ਨਹੀਂ, ਅਸੀਂ ਕੁਝ ਨਹੀਂ ਪਾਉਂਦੇ। ਅੱਜ ਵੀ ਆ ਜਿਹੜਾ ਮਾਨ ਸਨਮਾਨ ਹੈ ਤੁਹਾਡਾ ਜੀ, ਇਸ ਸੰਗਤ ਦਾ ਸਨਮਾਨ ਹੈ, ਅਸੀਂ ਕੁਝ ਨਹੀਂ ਦਿੱਤਾ, ਅਸੀਂ ਖਾਲੀ ਆਏ ਹਾਂ, ਖਾਲੀ ਹੀ ਜਾਣਾ, ਬਸ ਇੰਨਾ ਕੀ ਹੈ। ਆ ਜਿਹੜਾ ਮਾਣ ਦਿੰਦੇ ਹੋ ਨਾ ਤੁਸੀਂ, ਬਸ ਇਹੀਓ ਦਵਾਈ ਜਾਓ, ਬਹੁਤ ਹੈ, ਇੰਨਾ ਹੀ ਦਵਾਈ ਜਾਓ ਜੀ। ਵਾਹ ਜੀ ਵਾਹ, ਇਹ ਮਾਣ ਸਨਮਾਨ ਇਹ ਤੁਸੀਂ ਦਵਾਇਆ। ਕੀ ਔਕਾਤ ਹੈ ਸਾਡੀ? ਸਾਡੀ ਕੋਈ ਔਕਾਤ ਨਹੀਂ ਹੈ, ਸਾਡੀ ਔਕਾਤ ਹੈ ਨਾ ਸੰਗਤ ਜੀ, ਬੀਬੀਓ, ਤੁਹਾਡੇ ਨਾਲ ਹੈ ਸਾਡੀ। ਬਸ ਜਦੋਂ ਅਸੀਂ ਤੁਹਾਡੇ ਨਗਰ ਦੇ ਵਿੱਚ ਆਉਂਦੇ ਹਾਂ ਨਾ, ਬਸ ਬਸ ਉਹਦੇ ਵਿੱਚ ਹੀ ਜੋ ਤਿਲ ਫੁੱਲ ਹੈ, ਦਾਨ ਪੁੰਨ ਹੈ, ਉਹੀ ਪਾਈ ਜਾਓ, ਕਿਉਂਕਿ ਉੱਥੇ ਤੁਹਾਡੇ ਵਰਗੀਆਂ ਸੰਗਤਾਂ ਲੱਖਾਂ ਦੀ ਤਾਦਾਦ ਦੇ ਵਿੱਚ ਪਹੁੰਚਦੀਆਂ ਨੇ। ਬੀਬੀ, ਕੱਲੀ ਦਾਲ ਰੋਟੀ ਦਾ ਲੰਗਰ ਨਹੀਂ, ਹਰ ਪ੍ਰਕਾਰ ਦਾ ਲੰਗਰ ਚੱਲਦਾ ਹੈ। ਬੱਚਿਆਂ ਨੂੰ ਟੌਫੀਆਂ ਦਾ ਪ੍ਰਬੰਧ, ਇਹਨਾਂ ਨੂੰ ਬਿਸਕੁਟਾਂ ਦਾ ਪ੍ਰਬੰਧ, ਇਹਨਾਂ ਨੂੰ ਮੱਠੀਆਂ ਦਾ ਪ੍ਰਬੰਧ।
ਔਰ ਤੁਹਾਡੇ ਵਰਗੀਆਂ ਸੰਗਤਾਂ ਦੇ ਬੈਠਣ ਦੇ ਲਈ ਪ੍ਰਬੰਧ ਕੀਤੇ ਜਾਂਦੇ ਨੇ, ਉਹ ਫ੍ਰੀ ਹੁੰਦੇ ਨੇ। ਗੱਡੀਆਂ, ਮੋਟਰਸਾਈਕਲ ਜੋ ਵੀ ਤੁਸੀਂ ਲੈ ਕੇ ਜਾਂਦੇ ਹੋ, ਉਹ ਵੀ ਫ੍ਰੀ ਹੁੰਦੀ ਹੈ। ਚੌਵੀ ਘੰਟੇ ਸੇਵਾ ਜੀ, ਕੋਈ ਰਾਤ ਨੂੰ ਬੰਦ ਨਹੀਂ ਹੁੰਦੀ, ਦਿਨ ਰਾਤ ਚੱਲਦੀ ਹੈ, ਤੁਹਾਡੇ ਨਾਲ ਹੀ ਚੱਲਦੀ ਹੈ। ਜਿਹੜੇ ਉੱਥੇ ਪ੍ਰਬੰਧ ਹੁੰਦੇ ਨੇ ਤੁਹਾਡੇ ਨਾਲ ਹੀ ਚੱਲਦੇ ਆ। ਅਸੀਂ ਕੁਝ ਨਹੀਂ ਪਾਉਂਦੇ ਜੀ, ਖਾਲੀ ਹੱਥ ਜੇਬ ਚੋਂ ਆਏ ਆ, ਖਾਲੀ ਹੱਥ ਹੀ ਆਏ ਆ ਔਰ ਮਾਂ ਕੋਲੋਂ ਲੈ ਕੇ ਚੱਲੇ ਆ। ਵਾਹ ਜੀ ਵਾਹ, ਜਿਉਂਦੇ ਰਹੋ ਪੁੱਤਰੋ, ਮਹਾਮਾਈ ਤੁਹਾਡੀ ਸੇਵਾ ਲਾਵੇ। ਔਰ ਮਾਂ ਅੱਗੇ ਬੇਨਤੀ ਹੈ, ਅਰਦਾਸ ਬੰਦਨਾ ਹੈ, ਮੇਰੀ ਮਾਂ, ਇਹ ਜਗ ਜਨਨੀ ਜੋਤਾਂ ਵਾਲੀ, ਪਹਾੜਾਂ ਵਾਲੀ, ਤੇਰੇ ਜੱਗ ਦੇ ਵਿੱਚ ਡਾਂਕੇ ਲੱਗਦੇ ਨੇ। ਅੱਜ ਪਿੰਡ ਝੰਮਟ ਦੇ ਵਿੱਚ ਵੀ ਡਾਂਕੇ ਤੇਰੇ ਲੱਗਦੇ ਨੇ। ਔਰ ਇਸ ਸੰਗਤ ਤੇ, ਬੱਚੇ ਬੱਚੇ ਤੇ, ਸਭ ਤੇ ਮਿਹਰਾਂ ਕਰਨਾ, ਤੰਦਰੁਸਤੀਆਂ ਬਖਸ਼ਣਾ। ਦੁੱਧ ਵਾਲੇ ਨੂੰ ਜਿਹਨੇ ਤੇਰੇ, ਤੂੰ ਜਾਣਦੀ ਐ, ਬਿੱਲ ਬੋਲਿਆ ਸਭ ਕੁਝ ਜਾਣਦੀ, ਤੇਰੇ ਆਗੇ ਕੀਤੀ ਅਰਦਾਸ ਮਈਆ। ਜੋ ਵੀ ਤੇਰੇ ਦਰ ਤੇ ਆਇਆ, ਚਾਹੇ ਚੰਗਾ ਹੈ ਚਾਹੇ ਮੰਦਾ ਹੈ, ਤੂੰ ਹੀ ਕਰਨਾ। ਕੀ ਕਹਿੰਦੇ ਆ ਜੀ? ਪਾਸ ਮਈਆ, ਸਭ ਨੂੰ ਪਾਸ ਉਹ ਹੀ ਕਰਦੀ ਏ। ਔਰ ਜਦੋਂ ਵੀ ਅਸੀਂ ਚੱਲਦੇ ਆ, ਬਸ ਇੰਨਾ ਕੀ ਕਹਿਣਾ, ਮਾਂ ਅਸੀਂ ਤੇਰੇ ਆ, ਤੂੰ ਸਾਡੀ ਹੈ, ਅਸੀਂ ਤੇਰੇ ਆ, ਤਦੀ ਮਿਲਦੀ ਏ। ਬੀਬੀਓ, ਜਦੋਂ ਅਸੀਂ ਤੁਰਦੇ ਆ ਨਾ, ਸਾਨੂੰ ਤਿੰਨ ਮਹੀਨੇ ਲੱਗ ਜਾਂਦੇ ਆ। ਐਡਾ ਵੱਡਾ ਪ੍ਰਬੰਧ ਹੁੰਦਾ, ਕੋਈ ਇੱਕ ਦੋ ਦਿਨ ਦੇ ਵਿੱਚ ਨਹੀਂ ਲੱਗਦਾ, ਦੋ ਤਿੰਨ ਮਹੀਨੇ ਲੱਗ ਜਾਂਦੇ ਆ ਸਾਨੂੰ। ਫਿਰ ਉੱਥੇ ਵੀ ਪ੍ਰਬੰਧ ਕਰਨੇ ਹੁੰਦੇ, ਚੌਵੀ ਘੰਟੇ ਫਿਰੀ ਜਾਂਦੇ, ਕੋਈ ਪਤਾ ਨਹੀਂ ਲੱਗਦਾ। ਕੱਲ ਸੋਨਿਆ ਸਾਨੂੰ ਕਈ ਕਰਾਂ ਤਾਂ ਨਾ ਆ ਫੌਜੀ ਸਾਹਿਬ ਵਰਗੇ ਸੇਵਾਦਾਰ ਆ ਕੇ ਕਹਿੰਦੇ ਨੇ, ਬਾਬਾ ਜੀ ਤੁਸੀਂ ਕਿਹੜੇ ਮੌਕੇ ਪੈਂਦੇ ਹੋ? ਤੁਸੀਂ ਤਾਂ ਚੌਵੀ ਘੰਟੇ ਚੱਲੀ ਜਾਂਦੇ ਹੋ, ਕਿਹੜੇ ਮੌਕੇ ਪੈਂਦੇ ਹੋ? ਠੀਕ ਹੈ, ਸਾਨੂੰ ਪਤਾ ਨਹੀਂ ਲੱਗਣ ਦਿੰਦੀ ਕਿਹੜੇ ਮੌਕੇ ਪਾ ਦਿੰਦੀ ਹੈ, ਕਿਹੜੇ ਮੌਕੇ ਸੁਲਾ ਦਿੰਦੀ ਹੈ। ਉਹਦੀ ਗੋਦੀ ਐਸੀ ਹੈ, ਨੀਂਦ ਆਉਂਦੀ। ਸੋ ਦਾਤੀ ਕਿਰਪਾ ਕਰੇ। ਸਾਡੇ ਸੇਵਾਦਾਰਾਂ ਨੇ ਬੇਨਤੀ ਕੀਤੀ ਸੀ, ਕਹਿੰਦੇ ਬਾਬਾ ਜੀ ਥੋੜੇ ਜਿਹੇ ਦੋ ਬੋਲ ਸੁਣਾ ਕੇ ਜਾਣੇ ਆ। ਅਸੀਂ ਕਹਿੰਦੇ ਸੀ ਵੀ ਨਹੀਂ ਬੀਬੀਓ, ਕਿੰਨਾ ਚਿਰ ਹੋ ਗਿਆ ਚਾਲਾ ਲੰਘੇ ਨੂੰ, ਅਜੇ ਤੱਕ ਸਾਡੀ ਸਿਹਤ ਨਹੀਂ ਠੀਕ ਹੋਈ। ਅਸੀਂ ਫੇਰ ਵੀ ਕੁਝ ਬੋਲ ਕੰਨਾਂ ਦੇ ਵਿੱਚ ਪਾ ਕੇ ਜਾਵਾਂਗੇ, ਜਿੰਨੇ ਵੀ ਹੈ ਧਿਆਨ ਨਾਲ ਸੁਣਨਾ ਜੀ। ਹਾਂਜੀ, ਤਿਆਰ ਰਹੋ ਜੀ।